ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਕੰਮ ਧੰਦੇ ਆਪਾਂ ਲੈ ਨਿਬੇੜ ਤੇ ਅੱਜ ਆਪਾਂ ਬਣਾਇਆ ਸਾਗ, ਤੇ ਸਾਗ ਆਪਣਾ ਰਿੱਝੀ ਜਾਂਦਾ ਹੈਗਾ ਤੇ ਟਾਈਮ ਵੀ ਕਾਫੀ ਹੋ ਗਿਆ ਸੀਗਾ। ਕੱਲ੍ਹ ਅਸੀਂ ਚਲੇ ਗਏ, ਤੁਹਾਨੂੰ ਮੈਂ ਵੀਡੀਓ ਵੀ ਦਿਖਾਈ ਸੀਗੀ, ਆਪਾਂ ਗਏ ਸੀ ਟਾਹਲੀ ਸਾਹਿਬ, ਗੁਰਦੁਆਰਾ ਸਾਹਿਬ। ਤੇ ਉਹ ਨਾ ਜਿਹੜੇ ਮਤਲਬ ਹੇਠਲਾ ਥੰਬਨੇਲ ਹੁੰਦਾ ਵਾ ਨਾ, ਕਈ ਵਾਰ ਆਪਾਂ ਲਿਖਦੇ ਤਾਂ ਸਹੀ ਹੁੰਦੇ ਆ ਟਾਹਲੀ ਸਾਹਿਬ, ਉਹਦੇ 'ਤੇ ਲਿਖਿਆ ਗਿਆ ਟਰਾਲੀ ਸਾਹਿਬ, ਹੈ ਨਾ। ਕਿਉਂਕਿ ਕਈ ਜਿਹੜੀਆਂ ਭੈਣਾਂ ਵੀਡੀਓ ਬਣਾਉਂਦੇ ਉਹਨਾਂ ਨੂੰ ਤਾਂ ਪਤਾ ਵੀ ਜਦੋਂ ਆਪਾਂ ਰੀਡਿੰਗ ਕਰਦੇ ਹਾਂ, ਜਦੋਂ ਆਪਾਂ ਡਨ ਕਰ ਦਿੰਦੇ ਹਾਂ ਤਾਂ ਉਦੋਂ ਉਹ ਸਪੈਲਿੰਗ ਬਦਲਿਆ ਜਾਂਦਾ, ਕਦੇ ਕਦੇ ਬਦਲਿਆ ਜਾਂਦਾ। ਚਲੋ ਕੋਈ ਗੱਲ ਨਹੀਂ ਜੀ। ਤੇ ਮੈਂ ਬਾਅਦ 'ਚ ਮੈਂ ਕਿਹਾ ਚਲੋ ਕਾਹਨੂੰ ਕੱਟਣੀ ਆ, ਹੈ ਨਾ, ਤੇ ਨਾ ਹੀ ਫਿਰ ਟਾਈਮ ਲੱਗਿਆ ਇੰਨਾ ਵੀ ਕੱਟਣ ਦਾ ਉਹਦਾ। ਤੇ ਆਪਾਂ ਥੋੜ੍ਹੀ ਥੋੜ੍ਹੀ ਕਲਿੱਪ ਬਣਾ ਲਿਆਂਦੀ ਸੀਗੀ ਤੇ ਫਿਰ ਮੈਂ ਤੁਹਾਡੇ ਨਾਲ ਆ ਕੇ ਫਿਰ ਸ਼ੇਅਰ ਕੀਤੀ। ਕੱਲ੍ਹ ਆਪਾਂ ਗਏ ਸੀ, ਆਪਾਂ ਤੋਂ ਕਾਫੀ ਦੂਰ ਰਹਿ ਜਾਂਦਾ ਟਾਹਲੀ ਸਾਹਿਬ, ਆਪਾਂ ਪਹਿਲੀ ਵਾਰ ਗਏ ਸੀਗੇ। ਤੇ ਆਪਣੇ ਇੱਥੋਂ ਮਤਲਬ ਗਈਆਂ ਸੀ ਤਿੰਨ ਜਾਣੀਆਂ ਹੋਰ, ਫਿਰ ਉਹਨਾਂ ਨੇ ਮੈਨੂੰ ਵੀ ਨਾਲ ਤਿਆਰ ਕਰ ਲਿਆ, ਕਹਿੰਦੇ ਤੁਸੀਂ ਵੀ ਸਾਡੇ ਨਾਲ ਚੱਲੋ, ਆਪਾਂ ਤਾਂ ਪਹਿਲੀ ਵਾਰ ਗਏ ਸੀਗੇ। ਤੇ ਚਲੋ ਬਹੁਤ ਵਧੀਆ ਲੱਗਿਆ ਜਾ ਕੇ। ਤੇ ਫਿਰ ਆਪਾਂ ਤੁਹਾਨੂੰ ਦੱਸਿਆ ਵੀ ਮਾਂ ਇਹ ਤੇ ਆਪਣੀ ਮੱਝ ਤੇ ਗਾਂ ਸੂਈ ਸੀ, ਮੈਂ ਕਿਹਾ ਚਲੋ ਆਪਾਂ ਵੀ ਦੁੱਧ ਚੜ੍ਹਾ ਆਉਂਦੇ ਹਾਂ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਕੱਪੜੇ ਦੀ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ, ਕੱਪੜੇ ਆਪਾਂ ਦੁਬਾਰਾ ਮੰਗਵਾ ਲਏ। ਤਾਂ ਹੀ ਮੈਂ ਤਾਂ ਕਈ ਦਿਨ ਵੀਡੀਓ ਨਹੀਂ ਸੀ ਪਾਈ, ਕਿਉਂਕਿ ਕੱਪੜੇ ਤੁਹਾਨੂੰ ਪਤਾ ਆਪਣਾ ਔਨਲਾਈਨ ਦਾ ਕੰਮ ਤੇ ਆਪਣੇ ਕੋਲ ਲੋਕਲ ਵੀ ਲੈ ਕੇ ਜਾਂਦੇ ਆ। ਤੇ ਉਹਨਾਂ 'ਚ ਕੁਛ ਮੈਨੂੰ ਕੱਪੜੇ ਜਿਹੜੇ ਮਤਲਬ ਪਹਿਲਾਂ ਸੀਗੇ ਤੇ ਉਹ ਕੁਛ ਉਹਨਾਂ 'ਚੋਂ ਮਿਲ ਗਏ ਕਲਰ। ਬਹੁਤ ਭੈਣਾਂ ਕਹਿੰਦੀਆਂ ਸਾਨੂੰ ਨਾਲ ਦੀ, ਹਾਂ, ਕਿਉਂਕਿ ਹਜੇ ਤਾਂ ਸੀਜ਼ਨ ਸਟਾਰਟ ਹੋਇਆ ਤੇ ਮਿਲ ਗਏ ਸੀ ਨਾਲ ਦੇ, ਕਈ ਵਾਰ ਨਹੀਂ ਮਿਲਦੇ ਗੇ। ਜਿਵੇਂ ਲਪੈਨ ਦੇ ਸੂਟ ਸੀਗੇ, ਮੈਂ ਦੋ ਘੱਲੇ ਆ ਹਾਂ ਲਪੈਨ ਦੇ, ਤੇ ਉਹਦੇ ਨਾਲ ਦੇ ਨਹੀਂ ਮਿਲੇਗੇ, ਕਿਉਂਕਿ ਐਂ ਨਹੀਂ ਮਿਲਦੇ ਹੁੰਦੇ, ਕੁਦਰਤੀ ਕਿਤੇ ਮਿਲ ਜਾਂਦੇ ਤੇ ਕੁਛ ਮਿਲ ਗਏ ਸੀਗੇ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਪਾਰਟੀ ਵਿਅਰ ਸੂਟ ਬਹੁਤ ਵਧੀਆ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ ਸਕਰੀਨਸ਼ਾਟ ਤੁਸੀਂ ਮੰਗਵਾ, ਸਕਰੀਨਸ਼ਾਟ ਲੈ ਕੇ WhatsApp ਆਪਣਾ ਨੰਬਰ ਉੱਪਰ ਦਿੱਤਾ ਹੁੰਦਾ ਨੀਚੇ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਮੰਗਵਾ ਸਕਦੇ ਆ। ਤੇ ਕੋਰੀਅਰ ਚਾਰਜ ਇਹਨਾਂ ਦਾ ਕਿਸੇ ਦਾ ਨਹੀਂ ਹੋਊਗਾ, ਸਾਰੇ ਫ੍ਰੀ, ਕੋਰੀਅਰ ਚਾਰਜ ਆਪਾਂ ਆਪ ਲਾਵਾਂਗੇ। ਤੇ ਬਸ ਜੋ ਰੇਟ ਆ ਤੁਸੀਂ ਉਹੀ ਪੈਸੇ ਗੂਗਲ ਪੇ ਕਰਨੇ ਆ ਤੇ ਸੂਟ ਤੁਹਾਡੇ ਘਰੇ ਪਹੁੰਚੂਗਾ। ਬਹੁਤ ਘੱਟ ਰੇਟਾਂ 'ਤੇ ਆਪਾਂ ਤੁਹਾਨੂੰ ਕੱਪੜਾ ਦਿੰਦੇ ਹਾਂ। ਤੁਹਾਨੂੰ ਪਤਾ ਭੈਣਾਂ ਨੂੰ ਵੀ ਜਿਹੜੀਆਂ ਮੰਗਵਾਉਂਦੀਆਂ ਨੇ, ਬਹੁਤ ਘੱਟ ਰੇਟ 'ਤੇ ਦਿੰਦੇ ਹਾਂ ਆਪਾਂ। ਲਓ ਜੀ, ਪਹਿਲਾ ਸੂਟ ਆਪਾਂ ਤੁਹਾਨੂੰ ਦਿਖਾਉਣਾ, ਬਹੁਤ ਸੋਹਣਾ ਪਾਰਟੀ ਵੇਅਰ, ਵਿੱਚੇ ਡਾਰਕ ਆ ਵਿੱਚੇ ਲਾਈਟ ਆ, ਹਨਾ। ਜਿੰਨੇ ਕੁ ਵਿੱਚ ਚੱਕੇ ਗਏ ਆਪਾਂ ਤੁਹਾਨੂੰ ਦਿਖਾਈ ਜਾਂਦੇ ਹੁੰਦੇ। ਲਓ ਜੀ, ਬਹੁਤ ਸੋਹਣਾ ਸੂਟ ਆ ਪਾਰਟੀ ਵੇਅਰ। ਤੁਹਾਨੂੰ ਵੀ ਇਹਨਾਂ 'ਚ ਕੋਈ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ। ਲਓ ਜੀ, ਪਾਰਟੀ ਵਿਅਰ ਸੂਟ ਬਹੁਤ ਸੋਹਣਾ, ਬਹੁਤ ਸੋਹਣਾ ਪਿੰਕ ਪੀਚ ਕਲਰ ਆ, ਬਹੁਤ ਸੋਹਣਾ ਪਾਰਟੀ ਵਿਅਰ ਸੂਟ ਆ। ਕਈ ਵਾਰ ਚੀਜ਼ਾਂ ਤਾਂ ਐਂ ਸੋਹਣੇ ਜ਼ਿਆਦਾ ਹੁੰਦੇ, ਫਿਰ ਮੈਨੂੰ ਐਂ ਵੀ ਹੋ ਜਾਂਦਾ ਵੀ ਮੈਂ ਸਿਲਾਈ ਕਰ ਲਾਂ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਹਾਂ ਨਾ, ਇੰਨੇ ਤਾਂ ਆਪਾਂ ਕਿੰਨੇ ਕੁ ਸਿਲਾਈ ਕਰ ਸਕਦੇ ਹਾਂ। ਤੇ ਬਹੁਤ ਸੋਹਣਾ ਲੱਗੀ ਜਾਂਦਾ ਮੈਨੂੰ ਤਾਂ ਕਲਰ ਵੀ ਬਹੁਤ ਸੋਹਣਾ, ਪੀਚ ਪਿੰਕ ਜਿਹਾ ਕਲਰ ਆ ਤੇ ਕਢਾਈ ਹੋਈ। ਫਿਰ ਰੇਟ ਵੀ ਬਹੁਤ ਘੱਟ ਜ਼ਿਆਦਾ, ਬਹੁਤ ਘੱਟ ਜ਼ਿਆਦਾ ਰੇਟ ਹੈ ਇਹਨਾਂ ਦੇ। ਰੇਟ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਕੋਰੀਅਰ ਚਾਰਜ ਤੁਹਾਡਾ ਕੋਈ ਨਹੀਂ ਲੱਗੂਗਾ, ਜੋ ਰੇਟ ਆਪਾਂ ਸੂਟ ਦਾ ਦੱਸਾਂਗੇ ਤੁਸੀਂ ਬਸ ਉਹੀ ਦੇਣਾ ਵਾ। ਦੇਖੋ ਜੀ, ਤੁਸੀਂ ਬਣਾਉਣਾ, ਤੁਸੀਂ ਗਿਫਟ ਕਰਨਾ ਹੈ ਨਾ। ਤੇ ਦੇਖੋ ਜੀ, ਬਹੁਤ ਸੋਹਣੇ ਦੁਪੱਟੇ ਆ, ਨਾਲ ਖੁੱਲ੍ਹੇ ਡੁੱਲੇ ਦੁਪੱਟੇ ਆ। ਦੇਖੋ ਜੀ, ਪਾਰਟੀ ਵੇਅਰ ਸੂਟ ਆ, ਕਿੰਨੀ ਵਧੀਆ ਲੁੱਕ ਬਣ ਕੇ ਤਿਆਰ ਹੁੰਦੀ ਆ। ਤੇ ਆਪਣਾ ਤਾਂ ਮਨ ਕਰਦਾ ਹੁੰਦਾ ਵੀ ਆਪਾਂ ਸਿਲਾਈ ਕਰ ਲਈਏ। ਚਲੋ ਜੀ, ਕੋਈ ਗੱਲ ਨਹੀਂ। ਲਓ ਜੀ, ਤੁਹਾਨੂੰ ਦਿਖਾਤਾ ਉੱਪਰ ਲੈ ਕੇ ਦੁਪੱਟਾ ਆਪਾਂ। ਲਓ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ, ਬਹੁਤ ਵਧੀਆ ਚਨੂਨ ਦਾ ਦੁਪੱਟਾ ਵਾ। ਦੇਖੋ ਜੀ, ਕੱਟ ਵਰਕ ਹੋਇਆ ਵਾ। ਆਪਦੇ ਲਈ ਮੰਗਵਾਉਣਾ, ਮੰਮੀ ਲਈ, ਸੱਸ ਲਈ, ਕਿਸੇ ਲਈ ਵੀ ਮੰਗਵਾਉਣਾ, ਤੁਸੀਂ ਮੰਗਵਾ ਸਕਦੇ ਆ। ਬੜੀ ਸੋਹਣੀ ਲੁੱਕ ਬਣ ਕੇ ਆਉਂਦੀ, ਸ਼ਾਈਨਿੰਗ ਬਹੁਤ ਸੋਹਣੀ ਹੈ ਦੁਪੱਟੇ ਦੀ। ਲਓ ਜੀ, ਪਾਰਟੀ ਵੇਅਰ ਸੂਟ। ਤੇ ਪਰ ਇੰਨੇ ਘੱਟ ਰੇਟਾਂ ਤੇ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਕਈਆਂ 'ਚ ਦੱਸਿਆ ਵੀ ਮੈਂ ਇੰਨਾ ਰੇਟ ਘੱਟ ਕਿਉਂ ਲਾਉਣੀ ਆ। ਚੱਲ ਬਸ, ਚਲੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਕੱਪੜੇ 'ਚ। ਦੇਖੋ ਜੀ, ਬਿਨਾਂ ਕੋਰੀਅਰ ਚਾਰਜ ਤੋਂ ਤੁਹਾਨੂੰ ਸੂਟ ਰਹੂਗਾ 1100 ਰੁਪਏ 'ਚ। ਦੇਖੋ ਜੀ, ਕੋਈ ਕੋਰੀਅਰ ਚਾਰਜ ਨਹੀਂ। 2200-2200 ਵਾਲਾ ਸੂਟ ਆ। ਦੇਖੋ ਜੀ, ਤੁਹਾਨੂੰ ਵੀ ਪਤਾ ਕੋ ਤੁਸੀਂ ਆਪ ਖਰੀਦਦੇ ਆ। 2200 ਵਾਲਾ ਸੂਟ ਆ ਤੇ ਆਪਾਂ ਤੁਹਾਨੂੰ ਅੱਧ ਮੁੱਲ 'ਚ 1100 'ਚ ਦੇਣਾ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਆ, ਜਿਹੜਾ ਮੇਰੀ ਭੈਣਾਂ ਨੇ ਪਹਿਲਾਂ ਕਿਸੇ ਨੇ ਲਿਆ ਤੇ ਆਪਾਂ ਉਹਨਾਂ ਨੂੰ ਘੱਲ ਦੇਣਾ ਹੈ। ਸਾਰਾ ਫਰੰਟ ਮੂਹਰੋਂ ਕਢਾਈ ਕੀਤੀ ਹੋਈ ਆ। ਪੀਚ ਪਿੰਕ ਜਿਹਾ ਕਲਰ ਆ, ਬਹੁਤ ਸੋਹਣਾ। ਜਿੰਨੇ ਵਾਰ ਆਪਾਂ ਦਿਖਾਇਆ ਆਪਾਂ ਨੂੰ ਉਨੇ ਵਾਰੀ ਕੈਮਰਾ ਹਿੱਲ ਗਿਆ ਹਨਾ। ਚਲੋ ਕੋਈ ਗੱਲ ਨਹੀਂ। ਫੋਟੋ ਵਾਲਾ ਸੂਟ ਆ। ਬਸ ਇਹਦੀ ਕਲਰ 'ਚ ਹੀ ਫਰਕ ਆ ਵਾ, ਡਿਜ਼ਾਈਨ ਕਢਾਈ ਸੇਮ ਆ, ਤੁਸੀਂ ਦੇਖੋ ਸੇਮ ਆ।
ਇਹਦੀ ਥੋੜ੍ਹੀ ਜ਼ਿਆਦਾ ਡਾਰਕ ਕਰਕੇ ਤੁਹਾਨੂੰ ਜ਼ਿਆਦਾ ਦਿਸੂਗੀ ਕਢਾਈ, ਆਪਾਂ ਤੁਹਾਨੂੰ ਦਿਖਾਉਂਦੇ। ਲਓ, ਦੁਪੱਟਾ ਸੇਮ ਉਹਦੇ ਨਾਲ ਦਾ ਹੀ ਆ ਜਿੱਦਾਂ ਆਪਾਂ ਤੁਹਾਨੂੰ ਦਿਖਾਇਆ ਵਾ। ਕਲਰ ਦਾ ਫਰਕ ਨੇ, ਕਲਰ ਬਹੁਤ ਸੋਹਣਾ ਇਹ ਵੀ। ਪਿੰਕ, ਇਹ ਪਿੰਕ ਨਹੀਂ ਹੈਗਾ, ਕਲਰ ਵੀ ਬਹੁਤ ਸੋਹਣਾ, ਸੇਮ ਉਹਦੇ ਨਾਲ ਦਾ। ਉਹ ਥੋੜ੍ਹੀ ਕਢਾਈ ਤੁਹਾਨੂੰ ਘੱਟ ਦੀਂਹਦੀ ਸੀ, ਇਹ ਡਾਰਕ ਕਰਕੇ ਕਢਾਈ ਤੁਹਾਨੂੰ ਜ਼ਿਆਦਾ ਦਿਸੂਗੀ। ਦੇਖੋ ਜੀ, ਕੱਪੜਾ ਮਿਲੂਗਾ ਤੁਹਾਨੂੰ ਕਰੇਪ ਸਿਲਕ ਦੇ ਵਿੱਚ, ਪਿਓਰ ਕਰੇਪ ਸਿਲਕ ਦੇ ਵਿੱਚ ਹੈ ਜੀ। ਤੁਸੀਂ ਕੱਪੜਾ ਇਕੱਲਾ ਲਓਗੇ ਤਾਂ ਤੁਹਾਨੂੰ 200 ਰੁਪਏ ਮੀਟਰ ਤੇ ਕੱਪੜਾ ਦਿੰਦੇ ਨੇ, 200 ਰੁਪਏ ਮੀਟਰ ਪਲੇਨ ਕੱਪੜਾ ਤੁਸੀਂ ਲੈਣਾ ਹੋਵੇ। ਦੇਖੋ ਜੀ, 1000 ਦਾ ਤਾਂ ਇਕੱਲਾ ਇਹ ਕੱਪੜਾ ਹੀ ਮਿਲਦਾ ਵਾ ਤੇ ਇਹ ਸਦਾ ਹੀ ਰਹਿੰਦਾ ਵਾ। ਇਹਦਾ ਨਾ ਰਿਵਾਜ ਜਾਵੇ, ਨਾ ਹੀ ਖਰਾਬ ਹੋਵੇ, ਨਾ ਸੁੰਗੜੇ, ਨਾ ਚੜ੍ਹੇ, ਨਾ ਕੁਛ ਨਹੀਂ ਹੁੰਦਾ। ਇਹ ਬਹੁਤ ਵਧੀਆ ਇਹਦਾ ਰਿਜ਼ਲਟ ਨਿਕਲਿਆ, ਤਾਂ ਹੀ ਬਹੁਤ ਬਹੁਤ ਸਮਾਂ ਵੀ ਲੰਮਾ ਸਮਾਂ ਇਹ ਕੱਪੜਾ ਚੱਲਿਆ ਗਾ। ਬਹੁਤ ਇਹ ਤੋਂ ਬਾਅਦ ਬਹੁਤ ਕੱਪੜਾ ਵੀ ਆਇਆ ਗਾ, ਪਰ ਇਹਦਾ ਰਿਜ਼ਲਟ ਬਹੁਤ ਵਧੀਆ ਨਿਕਲਿਆ ਗਾ। ਆਪਾਂ ਤਾਂ ਵੈਸੇ 200 ਰੁਪਏ ਮੀਟਰ ਦਿੰਦੇ ਹਾਂ ਤੇ ਹੋਰ ਤਾਂ ਪਤਾ ਨਹੀਂ ਕਿੰਨੇ ਰੁਪਏ ਮੀਟਰ ਜ਼ਿਆਦਾ ਹੀ ਦਿੰਦੇ ਹੋਣ। ਪਿਓਰ ਸਿਲਕ 'ਚ ਤੇ ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਵਾ। ਦੇਖੋ ਜੀ, ਕਢਾਈ ਸੇਮ ਉਹਦੇ ਨਾਲ ਦਾ। ਰੇਟ ਰਹੂਗਾ ਜੀ 700, 700 ਨਹੀਂ, ਰੇਟ ਰਹੂਗਾ ਜੀ 1100 ਰੁਪਈਆ। ਤੇ ਸੇਮ ਕਲਰ, ਕਲਰ ਦਾ ਫਰਕ ਨਹੀਂ, ਕਲਰ ਬਹੁਤ ਸੋਹਣਾ ਬਾਈ। ਦੇਖੋ ਜੀ, ਤੁਸੀਂ ਮੰਗਵਾ ਸਕਦੇ ਆ ਆਰਡਰ ਆਦਿ ਬੁੱਕ। ਆਪਾਂ ਦੁਪੱਟਾ ਨਹੀਂ ਖੋਲ੍ਹਦੇ ਕਿਉਂਕਿ ਦੁਪੱਟਾ ਸੇਮ ਹੀ ਆਹ ਚੀਜ਼ ਹੀ ਆ, ਸੇਮ ਹੀ ਇਹਦੇ ਨਾਲ ਦਾ ਵਾ ਦੁਪੱਟਾ। ਦੇਖੋ ਜੀ, 1100 ਰੇਟ ਰਹੂਗਾ, ਕੋਰੀਅਰ ਚਾਰਜ ਕੋਈ ਨਾ ਹੋਊਗਾ। ਤੇ ਤੁਸੀਂ ਦੇਖੋ, ਜਿਨ੍ਹਾਂ 'ਚ ਕੋਈ ਪਸੰਦ ਹੋਵੇ ਤੁਸੀਂ ਮੰਗਵਾ ਸਕਦੇ। ਗਾਜਰੀ ਜਿਹਾ ਕਲਰ ਹੈ, ਇਹ ਬਹੁਤ ਸੋਹਣਾ ਕਲਰ ਆ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ, ਇਹਦੇ 'ਚ ਵੀ ਕਲਰ ਮਿਲਣਗੇ ਤੁਹਾਨੂੰ ਤੇ ਇਹ ਪਿੰਕ ਦੇ ਵਿੱਚ ਵੀ ਕਲਰ ਮਿਲ ਜੂਗਾ। ਕਲਰ ਵੀ ਇਹਨਾਂ 'ਚ ਮਿਲ ਜਾਣਗੇ ਤੁਹਾਨੂੰ। ਸੇਮ ਕੱਪੜਾ, ਕਢਾਈ, ਰੇਟ ਸਭ ਸੇਮ ਇੱਕ ਨੇ। ਆਹ ਵੀ ਬਹੁਤ ਸੋਹਣਾ ਕੱਪੜਾ ਵਾ। ਇਹਦੀ ਕਢਾਈ ਇਸ ਤਰ੍ਹਾਂ ਵਾ, ਗਲੇ ਦੀ ਕਢਾਈ ਆ। ਦੁਪੱਟਾ ਵੀ ਬਹੁਤ ਸੋਹਣਾ ਨਾਲ ਮਿਲਿਆ ਇਹਦੇ। ਇਹਦੇ 'ਚ ਵੀ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ। ਦੇਖੋ, ਪਾਰਟੀ ਵੇਅਰ ਸੂਟ, ਦੁਪੱਟੇ ਦੀ ਸ਼ਾਈਨਿੰਗ ਦੇਖੋ ਕਿੱਡੀ ਸੋਹਣੀ ਆ, ਕਿੱਡੀ ਸੋਹਣੀ ਲੁੱਕ ਬਣ ਕੇ ਤਿਆਰ ਹੁੰਦੀ ਆ।
ਲਓ ਜੀ, ਇਹਦਾ ਰੇਟ ਰਹੂਗਾ 850 ਰੁਪਈਆ। ਕਢਾਈ ਦੇਖੋ, ਬਹੁਤ ਸੋਹਣੀ ਕਢਾਈ, ਰੇਟ ਰਹੂਗਾ 850। ਪਾਰਟੀ ਵਿਅਰ ਸੂਟ ਆ। ਦੇਖੋ, 18 18, 2-2 ਹਜ਼ਾਰ ਵਾਲੇ ਸੂਟ ਆਪਾਂ ਤੁਹਾਨੂੰ ਇੰਨੇ ਘੱਟ ਰੇਟਾਂ 'ਚ ਦਿੰਦੇ ਹਾਂ। ਲਓ, ਗਲੇ ਦੀ ਕਢਾਈ ਆ। ਦੇਖੋ ਜੀ, ਇੰਨੀ ਕਢਾਈ ਦੇ 8-800 ਰੁਪਈਆ ਲੈ ਲੈਂਦੇ ਆ, ਆਪਾਂ ਤੁਹਾਨੂੰ 850 'ਚ ਸਾਰਾ ਸੂਟ ਦੇਣਾ ਵਾ, ਉਹ ਵੀ ਬਿਨਾਂ ਕੋਰੀਅਰ ਚਾਰਜ ਤੋਂ ਬਿਨਾਂ। ਦੇਖੋ, ਲਓ ਜੀ, ਇਹਦੇ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ, ਤੁਸੀਂ ਆਰਡਰ ਆਪਦੇ ਕਰਵਾ ਸਕਦੇ ਆ, ਸੂਟ ਆਪਦੇ ਬੁੱਕ ਕਰਵਾ ਸਕਦੇ ਆ। ਲਓ ਜੀ, ਇਹ ਪਾਰਟੀ ਵੇਅਰ ਸੂਟ ਤੁਹਾਨੂੰ ਦਿਖਾ ਦਿੱਤੇ। ਹੋਰ ਆਪਾਂ ਜਿਹੜੇ ਮਤਲਬ ਕੱਪੜੇ ਪਹਿਲਾਂ ਲਿਆਂਦੇ ਸੀ, ਉਹਦੇ ਨਾਲ ਦੇ ਆਪਾਂ ਨੂੰ ਸੇਮ ਮਿਲ ਗਏ ਕਲਰ, ਕੁਛ ਮਿਲ ਗਏ, ਕੁਛ ਕਿਸੇ ਨਾਲ ਨਹੀਂ ਮਿਲੇਗੇ। ਲਓ ਜੀ, ਆਪਾਂ ਮਾਸਟਰ ਵੀ ਪਹਿਲਾਂ ਤੁਹਾਨੂੰ ਦਿਖਾਇਆ ਹੋਇਆ ਸੀਗਾ, ਪਤਾ ਨਹੀਂ ਸ਼ਾਇਦ ਸੇਮ ਕਲਰ, ਪਰ ਮੈਨੂੰ ਇੰਨਾ ਨਹੀਂ ਪਤਾ ਹੈਗਾ, ਕਲਰ ਦਾ ਫਰਕ ਹੋ ਸਕਦਾ ਵਾ। ਦੇਖੋ ਜੀ, ਕਿਉਂਕਿ ਮੈਨੂੰ ਐਤਕੀਂ ਠੰਡ ਵੀ ਥੋੜ੍ਹੀ ਜ਼ਿਆਦਾ ਪੈਣੀ ਆ, ਤਾਂ ਫਿਰ ਮੇਰੀਆਂ ਭੈਣਾਂ ਬਹੁਤ ਜਲਦੀ ਇਹ ਕੱਪੜਾ ਮੰਗਵਾ ਰਹੀਆਂ। ਲਪੈਨ ਨਹੀਂ, ਇਹ ਲਪੈਨ ਤਾਂ ਆਪਾਂ ਨੂੰ ਐਤਕੀਂ ਮਿਲਿਆ ਨਹੀਂ ਹੈਗੇ ਜੀ। ਪਸ਼ਮੀਨਾ, ਇਹ ਪਿਓਰ ਪਸ਼ਮੀਨੇ ਦਾ ਸੂਟ ਆ ਇਹ। ਦੇਖੋ ਜੀ, ਇਹਨਾਂ ਤੁਹਾਨੂੰ ਮੈਂ ਕਲਰ ਦਿਖਾ ਵੀ ਦਿੰਦੀ ਜੇ ਕੋਈ ਮਿਲ ਵੀ ਗਿਆ ਵਾ। ਚਲੋ, ਇੱਕ ਮਿੰਟ, ਕੱਪੜੇ ਪਿੱਛੇ ਪਏ ਆ। ਦੇਖੋ ਜੀ, ਆਹ ਗ੍ਰੇ 'ਚ ਵੀ ਮਿਲ ਗਏ ਆਪਾਂ ਨੂੰ, ਇਹ 'ਚ ਕਾਫੀ ਕਲਰ ਮਿਲ ਗਏ ਗ੍ਰੇ 'ਚ। ਇਹਦੀ ਵੀ ਬਹੁਤ ਜ਼ਿਆਦਾ ਮੰਗ ਸੀ ਗ੍ਰੇ 'ਚ। ਇਹ ਫਿਰ ਅਭੀ ਆਪਾਂ ਨਾਲ ਮੰਗਵਾ ਲਏ ਜੀ, ਕਿਉਂਕਿ ਵੀ ਇਹ ਹੁਣ ਚੱਲਣਗੇ ਨਾ। ਲਓ ਜੀ, ਇਹ ਗ੍ਰੇ ਦੇ ਵਿੱਚ ਵੀ ਮੰਗਵਾ ਲਿਆ ਆਪਾਂ। ਇਹ 'ਚ ਕਾਫੀ ਕਲਰ ਆ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਆ। ਲਓ ਜੀ, ਚਲੋ ਜੀ, ਆਪਾਂ ਤੁਹਾਨੂੰ ਦਿਖਾ ਦਿੱਤੇ ਹਨਾ ਕੱਪੜੇ, ਫਿਰ ਆਪਾਂ ਫਿਰ ਦਿਖਾਵਾਂਗੇ, ਕਿਉਂਕਿ ਆਪਣਾ ਕੰਮ ਲੋਕਲ ਵੀ ਚੱਲਦਾ ਹੈਗਾ। ਫਿਰ ਆਪਾਂ ਨੂੰ ਆਏਂ ਨਹੀਂ ਪਤਾ ਹੁੰਦਾ ਕਿਹੜਾ ਆਪਾਂ ਵੀਡੀਓ 'ਚ ਦਿਖਾਤਾ ਤੇ ਕਿਹੜਾ ਰਹਿ ਗਿਆ, ਨਹੀਂ ਪਤਾ ਲੱਗਦਾ ਹੈਗਾ। ਤੇ ਜਿਹੜੀਆਂ ਭੈਣਾਂ ਔਨਲਾਈਨ ਮੰਗਵਾਉਂਦੀਆਂ, ਉਹ ਵੀ ਫਿਰ ਆਪਾਂ ਔਨਲਾਈਨ ਦਾ ਹੀ ਫਿਰ ਆਪਾਂ ਜਿੱਦਾਂ ਸਕਰੀਨਸ਼ਾਟ ਆਉਂਦੀ ਹੈ ਤੇ ਆਪਾਂ ਨਾਲ ਦੀ ਨਾਲ ਕੋਰੀਅਰ ਕਰਵਾ ਦਿੰਦੇ। ਚਲੋ ਜੀ, ਠੀਕ ਆ, ਫਿਰ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਇਹਨਾਂ 'ਚ ਕੋਈ ਸੂਟ ਇੱਕ ਤਾਂ ਦੁਪੱਟਾ ਨਹੀਂ ਖੜਦਾ ਹੈਗਾ, ਪਸੰਦ ਹੋਵੇ ਪਾਰਟੀ ਵੇਅਰ 'ਚੋਂ ਤੇ ਤੁਸੀਂ ਮੰਗਵਾ ਸਕਦੇ ਆ, ਪਰ ਮੈਨੂੰ ਇਹ ਥੋੜ੍ਹਾ ਜਿਹਾ ਘੱਟ ਪਸੰਦ ਆਇਆ। ਆਹ ਤਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਮੈਨੂੰ। ਆਹ ਦੇਖੋ ਜੀ, ਬਹੁਤ ਸੋਹਣਾ ਲੱਗੀ ਜਾਂਦਾ ਵਾ।
1100 ਰੁਪਈਆ ਰੇਟ ਰਹੂ, 850 ਰੁਪਈਆ ਰੇਟ ਰਹੂਗਾ। ਪਸ਼ਮੀਨੇ ਦਾ ਤਾਂ ਤੁਹਾਨੂੰ ਪਤਾ, ਮੇਰੇ ਪਹਿਲਾਂ ਰੇਟ ਦੱਸੇ ਹੋਏ ਆ। ਤੇ ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੁਸੀਂ, ਮੇਰੀ ਵੀਡੀਓ ਨੂੰ ਤੁਸੀਂ ਬਹੁਤ ਘੱਟ ਵੇਖਦੇ ਆ, ਤੇ ਬਹੁਤ ਜ਼ਿਆਦਾ ਵੀਡੀਓ ਜ਼ਿਆਦਾ ਦੇਖਿਆ ਕਰੋ ਤੁਸੀਂ, ਤਾਂ ਕਿ ਤੁਹਾਨੂੰ ਜਾਣਕਾਰੀ ਜ਼ਿਆਦਾ ਮਿਲੇ ਕੀ ਕੱਪੜੇ ਦਾ ਰੇਟ ਆ, ਕੀ ਮਤਲਬ ਕੱਪੜਾ ਵਾ। ਤੇ ਇਹਨਾਂ 'ਚ ਕੋਈ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਆ, ਆਰਡਰ ਆਦਿ ਬੁੱਕ ਕਰਵਾ ਸਕਦੇ ਆ। ਕਨੈਕਟ ਨੰਬਰ ਆਪਣਾ ਵੀਡੀਓ ਦੇ ਨੀਚੇ ਹੁੰਦਾ ਹੈਗਾ, ਜਦੋਂ ਮਰਜ਼ੀ ਤੁਸੀਂ ਮੈਨੂੰ ਫੋਨ ਕਰੋ। ਤੇ ਅਸੀਂ ਆਪਦੀ ਜਿਹੜੀ ਮੇਰੀ ਭੈਣ ਦਾ ਪਹਿਲਾਂ ਸਕਰੀਨਸ਼ਾਟ ਆ ਗਿਆ, ਆਪਾਂ ਉਹਨਾਂ ਲਈ ਬੁੱਕ ਕਰ ਦਾਂਗੇ, ਕੋਈ ਗੱਲ ਨਹੀਂ। ਕੋਸ਼ਿਸ਼ ਕਰਦੇ ਹੁੰਦੇ ਵੀ ਆਪਾਂ ਹੋਰ ਮੰਗਵਾਈਏ, ਲੈ ਕੇ ਆਈਏ। ਚਲੋ ਜੀ, ਤੁਹਾਡਾ ਪਿਆਰ ਬਹੁਤ ਮਿਲਿਆ ਤੇ ਆਪਣਾ ਵੀ ਫਰਜ਼ ਬਣਦਾ ਨਾ ਤੁਹਾਡੇ ਲਈ, ਜਿੱਦਾਂ ਤੁਸੀਂ ਚਾਹੁੰਦੇ ਆਪਾਂ ਲੈ ਕੇ ਆਉਣੇ ਹੁੰਦੇ ਆ। ਬਹੁਤ ਭੈਣਾਂ ਦੇ ਖੀਨ ਖਾਬ ਦੇ ਆਰਡਰ ਆਏ ਜੀ, ਲੈ ਕੇ ਆਓ। ਆਪਾਂ ਇਹ ਖੀਨ ਖਾਬ ਦੀ ਹੁਣ ਲੈ ਕੇ ਨਹੀਂ ਆਉਂਦੇ, ਕਿਉਂਕਿ ਆਪਾਂ ਥੋੜ੍ਹਾ ਜਿਹਾ ਵੀ ਆਪਾਂ ਹੁਣ ਆਹ ਚੀਜ਼ ਲੈ ਕੇ ਆਂਦੀ ਆ, ਕਿਉਂਕਿ ਖੀਨ ਖਾਬ ਦੇ ਆਪਾਂ ਪਹਿਲਾਂ ਲੈ ਆਂਦੇ, ਅਗਲੇ ਗੇੜੇ ਆਪਾਂ ਖੀਨ ਖਾਬ ਦੀ ਵੀ ਲੈ ਕੇ ਆਵਾਂਗੇ। ਚਲ ਕੇਰਾਂ ਆਪਾਂ ਹੁਣ ਇਹ ਕੱਢਦੇ ਹਾਂ, ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ। ਇਹ 'ਚ ਕਲਰ ਬਹੁਤ ਹੈਗੇ, ਜਿੰਨੇ ਮਰਜ਼ੀ ਲਓ ਤੁਸੀਂ। ਚਲੋ ਜੀ ਠੀਕ ਆ।